ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਇਸ ਵਕਤ ਅਸੀਂ ਮੌਜੂਦ ਹਾਂ hoshiarpur ਦੇ ਭੰਗੀ ਪੁਲ ਨਜ਼ਦੀਕ, ਜਿਹੜਾ ਕਿ ਰਸਤਾ ਅ, dasyua ਨੂੰ ਜਿਹੜਾ ਕਿ ਜਾਂਦਾ ਹੈ। ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹਨਾ, ਮੈਂ ਇੱਕ ਵਾਰੀ ਤਸਵੀਰਾਂ ਜਿਹੜੀਆਂ ਕਿ ਦਿਖਾ ਦੇਣਾ ਚਾਹਨਾ ਮੈਂ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ road ਦੀ ਹਾਲਤ ਹੈ ਜਿਹੜੀ ਕਿੰਨੀ ਖਰਾਬ ਜਿਹੜੀ ਕਿ ਹੈਗੀ ਹੈ। ਤਾਂ ਰੋਡਾਂ ਦੇ ਵਿੱਚ ਖੱਡੇ ਪਏ ਹੋਏ ਨੇ, ਤਾਂ ਇਹਨਾਂ ਦਾ ਜਿਹੜਾ ਕਿ ਪੈਚ ਵਰਕ ਵੀ ਜਿਹੜਾ ਕਿ ਕਰਵਾਇਆ ਜ਼ਰੂਰ ਗਿਆ ਸੀਗਾ। ਅੱਜ ਹੱਲੇ ਕਿ ਅ, ਸਵੇਰੇ ਹੀ ਇੱਥੇ ਜੇ ਮੈਂ ਗੱਲ ਕਰਾਂ ਤਾਂ ਮਿੱਟੀ ਤੇ ਬਜਰੀ ਪੈ ਕੇ ਹਟੀ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਘੱਟ ਸਮੇਂ ਦੇ ਵਿੱਚ ਇਹ ਜਿਹੜੀ ਕਿ ਅ, ਮਿੱਟੀ ਪਈ ਹੈ, ਤਾਂ ਹੁਣ ਜਿਹੜਾ ਕਿ ਇਹ road ਇੱਥੋਂ ਖਰਾਬ ਵੀ ਹੋਣਾ ਸ਼ੁਰੂ ਹੋ ਗਿਆ ਹੈ। ਤਾਂ ਲੋਕ ਨੇ ਜਿਹੜੇ ਕਿ ਇੱਥੋਂ ਗੁਜ਼ਰ ਰਹੇ ਨੇ, ਉਹਨਾਂ ਲਈ ਵੀ ਇੱਕ ਵੱਡੀ ਸਮੱਸਿਆ ਕਾਫੀ ਸਮੇਂ ਤੋਂ ਹੀ ਇਹ ਆ ਰਹੀ ਹੈ। ਪਰ ਜਿਹੜੀ ਕਿ road ਦੀ ਮੈਂ ਗੱਲ ਕਰਾਂ ਤਾਂ ਉਸ ਦੀ ਅ, ਮੁਰੰਮਤ ਜਿਹੜੀ ਕਿ ਕਹਿ ਲਈਏ, ਇਹ ਮੁਰੰਮਤ ਨਹੀਂ, ਇਹ ਇੱਕ ਜਸਟ ਫਾਰਮੈਲਿਟੀ ਕੀਤੀ ਗਈ ਹੈ। ਲੋਕਾਂ ਨੂੰ ਜਿਹੜਾ ਕਿ ਕਹਿ ਲਈਏ ਇੱਕ ਗੁੰਮਰਾਹ ਹੀ ਕੀਤਾ ਜਾ ਰਿਹਾ ਹੈ। road ਸਹੀ ਕਰਾਉਣ ਦੇ ਨਾਮ ਤੇ ਜਿਹੜੀ ਕਿ ਘਟੀਆ ਮਟੀਰੀਅਲ, ਮੈਂ ਕਹਾਂਗਾ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਜਾ ਰਹੀ ਹੈ। ਹਾਲੇ ਅ, ਸਵੇਰ ਦੀ ਗੱਲ ਕਰੀਏ ਤਾਂ ਸਵੇਰ ਦੇ ਕਰੀਬਨ ਹੀ ਜਿਹੜਾ ਕਿ ਇੱਥੇ ਮਿੱਟੀ ਬਜਰੀ ਜਿਹੜੀ ਕਿ ਅ, ਪਾਈ ਗਈ ਸੀ, ਪਰੰਤੂ ਹੁਣ ਤੁਸੀਂ ਦੇਖ ਸਕਦੇ ਹੋ ਥੋੜਾ ਹੀ ਜਿਹੜਾ ਕਿ ਸਮੇਂ ਅ, ਬੀਤਿਆ ਹੈ, ਕੁਝ ਕੁ ਘੰਟਿਆਂ ਦਾ ਹੀ ਸਮੇਂ ਹੋਇਆ ਹੈ, ਤਾਂ road ਜਿਹੜਾ ਕਿ ਉੱਥੋਂ ਫੇਰ ਬੈਠਣਾ ਸ਼ੁਰੂ ਹੋ ਗਿਆ ਹੈ। ਤਾਂ ਜੇਕਰ ਇੱਥੇ ਬਰਸਾਤ ਅ, ਫੇਰ ਜਿਹੜਾ ਕਿ ਅੱਜ ਦੁਬਾਰਾ ਪੈ ਜਾਂਦੀ ਹੈ ਤਾਂ ਇਹ road ਦਾ ਜਿਹੜਾ ਕਿ ਫੇਰ ਉਹੀ ਹਾਲ ਹੋ ਜਾਵੇਗਾ ਅ, ਜੋ ਕਿ ਪਹਿਲਾਂ ਸੀ। ਤਾਂ ਆਉਣ ਤਾਂ ਇੱਥੋਂ ਨਿਕਲਦੀਆਂ ਗੱਡੀਆਂ ਨੇ ਤਾਂ ਉਹ ਤੁਸੀਂ ਦੇਖ ਸਕਦੇ ਹੋ ਹੈਵੀ ਵਹੀਕਲ ਵੀ ਨਿਕਲਦੇ ਨੇ, ਟਰੈਕਟਰ ਟਰਾਲੀਆਂ ਨੇ, ਤਾਂ ਉਹਨਾਂ ਦੇ ਗੱਡੀਆਂ ਦੇ ਟਾਇਰ ਨੇ ਅ, ਟਾਇਰ ਨੇ ਜਿਹੜੇ ਕਿ ਉਹਨਾਂ ਨਾਲ ਹੀ ਜਿਹੜੀ ਕਿ ਇਹ ਰੇਤ ਬਹਿ ਜਾਵੇਗੀ। ਤਾਂ ਜੇਕਰ ਬਾਰਿਸ਼ ਹੁੰਦੀ ਹੈ ਫੇਰ ਤਾਂ ਜਿਹੜਾ ਕਿ ਫਿਰ ਤੋਂ road ਦਾ ਅ, ਭੱਠਾ ਹੀ ਬਹਿ ਜਾਏਗਾ। ਫਿਲਹਾਲ ਤਾਂ ਜਿਹੜੀ ਕਿ ਮਿੱਟੀ ਹੋਈ ਬਹਿ ਰਹੀ ਹੈ, ਤਾਂ ਇੱਕ ਅੱਧੀ ਬਾਰਿਸ਼ ਹੋਰ ਹੋ ਗਈ ਤਾਂ ਫੇਰ road ਦਾ ਭੱਠਾ ਬਹਿ ਜਾਏਗਾ। ਤਾਂ ਲੋਕੀ ਆ ਜਾ ਰਹੇ ਨੇ ਜਿਹੜੇ, ਉਹ ਵੀ ਜਿਹੜੇ ਕਿ ਇੱਥੋਂ ਅ, ਨਿਕਲਦੇ ਨੇ, ਤਾਂ ਬਾਰ-ਬਾਰ ਹੀ ਲਾਹਨਤਾਂ ਪਾਈਆਂ ਜਾਂਦੀਆਂ ਨੇ ਉਹਨਾਂ ਵੱਲੋਂ ਵੀ। ਅ, ਭੰਗੀ ਪੁਲ, hoshiarpur ਭੰਗੀ ਪੁਲ ਤੋਂ dasyua ਜਾਣ ਵਾਲਾ ਇਹ ਮਾਰਗ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੋਂ ਨਿਕਲਦੇ ਨੇ, ਤਾਂ ਲੋਕਾਂ ਵੱਲੋਂ ਬਾਰ-ਬਾਰ ਅ, ਅਪੀਲ ਵੀ ਕੀਤੀ ਜਾਂਦੀ ਹੈ ਕਿ ਇਸ road ਨੂੰ ਬਣਾ ਦਿੱਤਾ ਜਾਵੇ। ਤਾਂ ਅਦਾਰਾ hoshiarpur news ਵੱਲੋਂ ਵੀ ਅ, ਕਾਫੀ ਵਾਰ ਜਿਹੜੀ ਕਿ ਖਬਰ ਇੱਥੇ ਪ੍ਰਕਾਸ਼ਿਤ ਕੀਤੀ ਗਈ ਹੈ, ਉਸ ਦਾ ਅਸਰ ਜਿਹੜਾ ਕਿ ਕਹਿ ਲਈਏ, ਅਸਰ ਨਹੀਂ ਮੈਂ ਕਵਾਂਗਾ, ਉਹ ਜਿਹੜਾ ਕਿ ਅਸਰ ਹੈ ਉਸ ਦੇ ਵਿੱਚ ਵੀ ਕਸਰ ਜਿਹੜੀ ਕਿ ਛੱਡੀ ਗਈ ਹੈ। ਅ, ਕਹਿ ਲਈਏ ਇੱਕ ਘਟੀਆ ਮਟੀਰੀਅਲ ਮੈਂ ਕਵਾਂਗਾ ਜਿਹੜਾ ਕਿ ਵਰਤਿਆ ਗਿਆ ਹੈ। ਸਿਰਫ ਇੱਕ ਫਾਰਮੈਲਿਟੀ ਕੀਤੀ ਗਈ ਹੈ ਕਿ ਅਸੀਂ road ਜਿਹੜਾ ਕਿ ਬਣਾ ਰਹੇ ਹਾਂ, ਉਹਨੂੰ ਡਿਵੈਲਪ ਕਰ ਰਹੇ ਹਾਂ, ਪਰ ਜੇਕਰ ਮੈਂ ਗੱਲ ਕਰਾਂ ਉਸ ਦੇ ਰਿਜ਼ਲਟ ਦੀ ਤਾਂ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਖਰਾਬ ਹੈ। ਹਾਲਾਂਕਿ ਕੁਝ ਘੰਟਿਆਂ ਦੇ ਸਮੇਂ ਤੋਂ ਹੀ ਜਿਹੜਾ ਕਿ ਇਹ road ਖਰਾਬ ਹੋਣੀ ਸ਼ੁਰੂ ਹੋ ਗਈ ਪਈ ਹੈ।
ਤਾਂ ਅ, ਲੋਕ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਗੱਡੀਆਂ ਜਿਹੜੀਆਂ ਕਿ ਥੱਲੇ ਲੱਗ ਰਹੀਆਂ ਨੇ। ਪ੍ਰਸ਼ਾਸਨ ਦੀ ਜੇਕਰ ਮੈਂ ਗੱਲ ਕਰਾਂ ਤਾਂ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਇਹ ਨਹੀਂ ਕਿ ਇੱਥੇ ਹਾਦਸੇ ਨਹੀਂ ਹੁੰਦੇ, ਹਾਦਸੇ ਤਾਂ ਇੱਥੇ ਜ਼ਰੂਰ ਹੁੰਦੇ ਨੇ, ਲੋਕਾਂ ਦੇ ਸੱਟਾਂ ਚੋਟਾਂ ਲੱਗਦੀਆਂ ਨੇ, ਪਰੰਤੂ ਜਿਹੜਾ ਕਿ ਇੱਕ ਅੱਧੇ ਨੂੰ ਇੱਕ ਅੱਧੇ ਦੇ ਮਰਨ ਦੀ ਜਿਹੜੀ ਕਿ ਇੱਥੇ ਉਡੀਕ ਹੋ ਰਹੀ ਹੈ, ਫਿਰ ਉਸ ਤੋਂ ਬਾਅਦ ਹੀ ਜਿਹੜਾ ਕਿ ਇਹ ਅ, road ਬਣੇਗਾ। ਤਾਂ ਇੱਥੋਂ ਜਿਹੜੇ ਕਿ ਅ, ਅ, ਸਿਆਸਤਦਾਨਾਂ ਦੀ ਜੇ ਮੈਂ ਗੱਲ ਕਰਾਂ, ਉਹ ਵੀ ਇੱਥੋਂ ਅ, ਰੋਜ਼ਮਰਾ ਜਿਹੜਾ ਕਿ ਅ, ਕਦੀ ਕਿਤੇ ਕਹਿ ਲਈਏ ਜਾਂ ਰੋਜ਼ ਵੀ ਜਿਹੜੇ ਕਿ ਨਿਕਲਦੇ ਹੋਣਗੇ, ਪਰੰਤੂ ਉਹਨਾਂ ਨੂੰ ਇਸ ਚੀਜ਼ ਦੀ ਜਿਹੜੀ ਕਿ ਕੋਈ ਫਿਕਰ ਨਹੀਂ ਹੈਗੀ ਆ। ਤਾਂ ਉਹਨਾਂ ਦੀਆਂ ਪਹਿਲੀ ਗੱਲ ਤਾਂ ਗੱਡੀਆਂ ਹੀ ਜਿਹੜੀਆਂ ਕਿ ਇਨੋਵਾ ਫੋਰਚੂਨਰ ਵਰਗੀਆਂ ਗੱਡੀਆਂ ਚੋਂ ਨਿਕਲਦੇ ਨੇ, ਤਾਂ ਉਹਨਾਂ ਨੂੰ ਖੱਡੇ ਕਿੱਥੋਂ ਮਹਿਸੂਸ ਹੋਣਗੇ? ਇਹ ਤਾਂ ਟੂ ਵੀਲਰ ਤੇ ਨੇ ਜਿਹੜੇ ਜਾਂ ਟਰੱਕਾਂ ਵਾਲੇ ਨੇ, ਬੱਸਾਂ ਵਾਲੇ ਨੇ, ਉਹਨਾਂ ਨੂੰ ਜਿਹੜਾ ਕਿ ਇਸ ਘਟਨਾ ਇਸ ਕਹਿ ਲਈਏ ਅਸੀਂ ਇਸ ਚੀਜ਼ ਤੋਂ ਇਸ ਚੀਜ਼ ਤੋਂ ਜਿਹੜਾ ਕਿ ਅ, ਦੁਖੀ ਹੋਣਾ ਪੈ ਰਿਹਾ ਹੈ, ਕਿਉਂਕਿ ਜਿਹੜੇ ਕਿ ਖੱਡਿਆਂ ਵਿੱਚ ਜਦੋਂ ਵੱਜਦੀਆਂ ਨੇ ਤਾਂ ਢੱਕ ਢੱਕ ਦੀਆਂ ਆਵਾਜ਼ਾਂ ਆਉਂਦੀਆਂ ਨੇ, ਅਸੈਸਰੀ ਜਿਹੜੀ ਕਿ ਵਹੀਕਲਾਂ ਦੀ ਖਰਾਬ ਹੁੰਦੀ ਹੈ, ਤਾਂ ਲੋਕ ਜਿਹੜੇ ਕਿ ਕਾਫੀ ਪਰੇਸ਼ਾਨ ਹੋ ਚੁੱਕੇ ਨੇ ਹੁਣ ਇਸ ਸਮੱਸਿਆ ਤੋਂ। ਅ, ਲੋਕ ਜਿਹੜੇ ਕਿ ਨੇ ਉਹ ਉਹ ਲਾਹਨਤਾਂ ਵੀ ਜਿਹੜੀਆਂ ਕਿ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ, ਪਰ ਜਿਹੜੀ ਕਿ ਕੋਈ ਵੀ ਕਹਿ ਲਈਏ ਸੁਣਵਾਈ ਜਾਂ ਫਿਰ ਕਹਿ ਲਈਏ ਨਹੀਂ ਹੋ ਰਹੀ ਪਈ, ਜਸਟ ਇੱਕ ਫਾਰਮੈਲਿਟੀ ਕੀਤੀ ਗਈ ਹੈ ਪੈਚ ਵਰਕ ਕਰਾ ਕੇ। ਤਾਂ ਅਪੀਲ ਇੱਕ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਜੇਕਰ ਇਹ ਕੰਮ ਹੋ ਸਕਦਾ ਆ, ਇੰਨਾ ਕੁ ਕੰਮ ਤੁਸੀਂ ਕਰਾ ਸਕਦੇ ਹੋ, ਤਾਂ ਇੱਕ ਦੋ ਦਿਨ ਦਾ ਜਿਹੜਾ ਕਿ ਸਮੇਂ ਪ੍ਰੋਪਰ ਹੀ ਲੈ ਕੇ ਪ੍ਰੋਪਰ ਹੀ road ਨੂੰ ਜਿਹੜਾ ਕਿ ਠੀਕ ਕਰਵਾ ਦਿੱਤਾ ਜਾਵੇ, ਤਾਂ ਜੋ ਜਿਹੜੇ ਲੋਕ ਇੱਥੋਂ ਨਿਕਲਦੇ ਨੇ ਉਹ ਦੁਖੀ ਪਰੇਸ਼ਾਨ ਨਾ ਹੋਣ, ਨਾ ਉਹ ਬਾਰ-ਬਾਰ ਲਾਹਨਤਾਂ ਪਾ ਕੇ ਜਾਣ ਇੱਥੋਂ, ਤੇ ਜਿਹੜੇ ਕਿ ਲੋਕ ਨੇ ਉਹ ਸੁਖਮਈ ਤਰੀਕੇ ਦੇ ਨਾਲ ਤੇ ਸਹੀ ਢੰਗ ਦੇ ਨਾਲ ਇੱਥੋਂ ਗੁਜ਼ਰ ਸਕਣ। ਕੈਮਰਾਮੈਨ ਮਨਵੀਰ ਮੀਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.